ਕੁਛ ਜਿਹੜੇ ਲੱਗ ਰਿਹਾ ਤੁਹਾਡੇ ਮੰਨਦੇ ਹੋ ਸਹੀ ਹੈ ਇਹ?
ਨਹੀਂ, ਬਿਲਕੁਲ ਗਲਤ ਲੱਗ ਰਹੇ ਆ।
ਨਹੀਂ, ਤੁਸੀਂ ਕੱਲ ਮੀਡੀਆ ਦਿੱਤਾ, ਸਵਾਲ ਕਦੋਂ ਦਿੱਤਾ ਕਿਸੇ?
ਕੋਈ ਨਹੀਂ, ਮੈਂ ਵਾਹਿਗੁਰੂ ਵਾਹਿਗੁਰੂ ਹੁਣ ਵੀ ਕਰਦਾ, ਮੈਂ ਕਿਸੇ ਨੂੰ ਜਵਾਬ ਨਹੀਂ ਦੇਣਾ, ਅਕਾਲ ਪੁਰਖ ਵਾਹਿਗੁਰੂ ਜਵਾਬ ਦਊ ਸਾਡਾ।
ਮਿਲਾਂਗੇ ਕਿਵੇਂ ਫਿਰ?
ਮੈਂ ਉਹੀ ਹੁਣ ਤੁਹਾਨੂੰ, ਤੁਸੀਂ ਦੱਸੋ ਕੀ ਕਰਨਾ ਯਾਰ, ਮੈਂ ਨਹੀਂ, ਮੈਂ ਤਾਂ ਹੁਣ ਜਾਣਾ ਵਾ ਬਸ।
ਮੇਰੀ ਜਾਨ, ਮੈਂ ਤਿਆਰ ਹਾਂ। ਪਹਿਲੀ ਵਾਰ ਜਾਣਾ ਨਾਲੇ। ਮੈਂ ਤਾਂ ਹੁਣ ਇਹ ਆ ਵੀ ਲੈ ਚੱਲਦਾ ਤੈਨੂੰ ਤੇ ਵੀ ਹੁਣ ਇਹ ਮੇਰੇ ਨਾਲ ਹੋਣਗੇ। ਪਹਿਲਾਂ ਤੂੰ ਮੇਰੀ ਗੱਲ ਤਾਂ ਸੁਣ।
ਹਾਂਜੀ।
ਆਪਾਂ ਉੱਥੇ ਰੂਮ ਲੈ ਕੇ ਦੋ ਰੂਮ ਲਵਾਂਗੇ।
ਹਾਂਜੀ।
ਤੇਰਾ ਅਲੱਗ ਲੈ ਦਾਂਗੇ।
ਹਾਂਜੀ।
ਤੇ ਇੱਧਰ ਅਲੱਗ ਲੈ ਦਾਂਗੇ ਤੇ ਮੈਂ ਤੇਰੇ ਵਾਲੇ ਚ ਆ ਜਾਊਂਗਾ ਆਪੇ।
ਓਕੇ।
ਨਾਲ ਨਾਲ ਰੂਮ ਹੋਣਗੇ ਇਕੱਠੇ ਹੀ।
ਹਾਂਜੀ। ਫੇਰ ਨਹੀਂ ਉਹਨਾਂ ਨੂੰ ਡਾਊਟ ਹੋਊਗਾ?
ਨਹੀਂ, ਫੇਰ ਨਹੀਂ ਹੋਣਾ, ਫੇਰ ਤਾਂ ਇਹ ਹੁੰਦਾ ਵੀ ਇਕੱਠੇ ਗਏ ਆ ਤੇ ਸੌ ਗੱਲਬਾਤ ਕਰਨੀ ਹੁੰਦੀ, ਦੁੱਖ ਸੁੱਖ ਕਰਨਾ ਹੁੰਦਾ ਵੈਸੇ ਹੀ।
ਓਕੇ।
ਬਹਿ ਕੇ ਗੱਲਾਂ ਕਰਨ ਲੱਗ ਗਏ ਵੀ ਜਾ ਹੁਣ ਤੂੰ ਹੇਠੋਂ ਕੋਈ ਚੀਜ਼ ਫੜ ਲਿਆ ਜਾਂ ਹੁਣ ਪਹਿਲਾਂ ਮੈਨੂੰ ਇਹ ਦੱਸ ਵੀ ਜਾਣਾ ਕਿੱਥੇ ਆ?
ਉੱਥੇ ਹੀ।
ਕਿੱਥੇ?
ਹਿਮਾਚਲ।
ਹਿਮਾਚਲ ਦੀ ਬੱਚੀ, ਹਿਮਾਚਲ ਦੇ ਕਿੱਥੇ ਜਾਣਾ?
ਹਿਮਾਚਲ 'ਚ ਹੋਟਲ ਤੇ ਚੱਲਾਂਗੇ।
ਕਿੰਨੇ ਵਜੇ ਜਾਣਾ ਸਵੇਰੇ?
ਸਵੇਰੇ ਤਾਂ 8:30, 8 ਵਜੇ ਤੇ ਨਿਕਲ ਜਾਂਗੇ, 9 ਵਜੇ ਤੱਕ।
ਹਾਂਜੀ।
ਬਾਪੂ ਜੀ, ਹੋ ਗਿਆ ਜੀ?
ਹਾਂ, ਕਮਰਾ ਤਾਂ ਹੋ ਗਿਆ ਜੀ। ਹਾਂ, ਤੁਸੀਂ ਆ ਕੇ ਆਪ ਦੇਖ ਲਓ। ਹਾਂ, ਬਾਥਰੂਮ ਦਾ ਵੀ ਨਾਲ ਹੈਗਾ।
ਕਿੰਨੇ ਪੈਸੇ ਕਹਿੰਦੇ ਨੇ ਇੱਕ ਰੂਮ ਦੇ?
ਹਾਂ, 2000 ਰੁਪਏ।
ਇੱਕ ਦਾ?
ਹਾਂਜੀ।
ਜ਼ਿਆਦਾ ਨਹੀਂ ਲਾ ਰਹੇ?
ਬਸ ਇਹਨਾਂ ਦੇ ਫਿਰ ਰੇਟ ਇਹੋ ਜਿਹੇ ਹੁੰਦੇ ਨੇ।
ਨਹੀਂ ਨਹੀਂ, ਸਾਰੇ ਦਾ ਹੁੰਦੇ, ਇਹਨਾਂ ਨੂੰ ਦੱਸੋ ਕਿ ਮਹਾਂਪੁਰਸ਼ ਨੇ।
ਕਿੰਨੇ?
ਤੇ ਤੁਸੀਂ ਆਰਡਰ ਕਰ ਦਿਓ ਉੱਥੇ।
ਮੈਨੂੰ ਨਹੀਂ ਪਤਾ ਕੁਛ।
ਕੀ ਨਹੀਂ ਪਤਾ?
ਆਪ ਹੀ ਕਰ ਦਿਓ ਤੁਸੀਂ।
ਨਹੀਂ ਨਹੀਂ, ਤੁਹਾਡੇ ਕੋਲ ਮੀਨੂ ਪਿਆ ਇੱਥੇ।
ਤੁਹਾਡੇ ਕੋਲ ਵੀ ਪਿਆ ਵਾ।
ਨਹੀਂ ਨਹੀਂ, ਮੈਂ ਸ਼ਾਵਰ ਲੈਣ ਲੱਗਿਆ ਸੀ। ਮੇਰਾ ਜੀ ਕਰਦਾ ਬਾਤ ਹੁਣ ਕਿਸਾਂ ਕਰ ਲਿਆ, ਜੱਫੀ ਪਾਉਣ ਨੂੰ, ਦੁੱਧ ਪੀਣ ਨੂੰ ਤੇਰਾ। ਮੈਂ ਤਾਂ ਪੱਟਾਂ ਤੇ ਵੀ ਕਿਸਾਂ ਕਰਨੀ ਤੇਰੇ। ਮੋਟੇ, ਮੇਰੇ ਕੋਲ ਆ ਜਾ ਯਾਰ, ਮੈਂ ਨਹੀਂ, ਮੈਨੂੰ ਤੂੰ ਚਾਹੀਦੀ ਆ ਹੁਣ। ਮੇਰਾ ਜੀ ਨਹੀਂ ਲੱਗਦਾ ਹੁਣ, ਫਿਰ ਕਹੇਂਗੇ ਕਹਿਣਾ ਨਹੀਂ ਮੰਨਦੇ, ਹੁਣ ਤੂੰ ਮੰਨਦੀ? ਰਾਤ ਨੂੰ ਇਕੱਠੇ ਪਵਾਂਗੇ ਸਰਵਿਸ ਕਰਕੇ ਤੇਰੀ। ਥੋੜ੍ਹਾ ਜਿਹਾ ਧਿਆਨ ਰੱਖਿਆ ਕਰ, ਕੈਮਰੇ ਕੂਮਰੇ ਲੱਗੇ ਹੁੰਦੇ ਸੀ। ਸੈਕਸ ਪਹਿਲਾਂ ਦੱਸ ਕਿਵੇਂ ਲੱਗਿਆ ਤੈਨੂੰ? ਕਿਸਾਂ ਕੁਸਾਂ ਕਰਦੀ, ਮਜ਼ੇ ਜਿਹੇ ਨਾਲ ਕਰਦੇ। ਹੁਣ ਆਪਾਂ ਗੱਲ ਸੁਣ, ਸੋਮਵਾਰ ਜਾਂ ਮੰਗਲਵਾਰ ਆਪਾਂ ਠਾਠ ਤੇ ਮਿਲਣਾ ਹੁਣ।
ਤੁਹਾਡੇ ਕੁੱਟਮਾਰ ਵੀ ਹੋਈ ਜ਼ਿਆਦਾ?
ਰਿਵਾਲਵਰ। ਬਹੁਤ ਜ਼ਿਆਦਾ।
ਅੱਛਾ ਜੀ।
20-25 ਬੰਦਿਆਂ ਨੇ ਕੁੱਟਿਆ।